ਰੱਜੋ ਤੂੰ ਇੱਥੇ ਤੂੰ ਅੱਜ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਣ ਦੀ ਬੱਸ ਪਰ 13 ਮੰਨੂ ਦਾ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀਦੀ ਹੁਣ ਸਰਕਾਰੀ ਸਕੂਲਾਂ ਚ 200 ਬੱਸਾਂ ਚੱਲਦੀਆਂ ਜਿੰਦਾ ਫਾਇਦਾ ਮੇਰੇ ਮੰਨੂ ਵਰਗੇ 10000 ਬੱਚਿਆਂ ਨੂੰ ਮਿਲੇਗਾ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੱਚ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਇਹ ਜੀ ਏਰੀਆ ਦੇ ਵਿੱਚ ਸੁਰੱਖਿਆ ਪ੍ਰਬੰਧਾ ਨੂੰ ਕਾਇਮ ਕਰਦੇ ਹੋਏ ਅਸੀਂ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ ਮੇਰੇ ਨਾਲ ਡੀਐਸਪੀ ਚਮਕੌਰ ਸਾਹਿਬ ਸਾਡੇ ਐਸ.ਟੀ.ਓ ਸਰਹਬਾਨ ਚਮਕੌਰ ਸਾਹਿਬ ਦੇ ਤੇ ਇਸ ਵੇਲੇ ਹਾਜ਼ਰ ਨੇ ਸੋ ਫਲੈਗ ਮਾਰਚ ਦੇ ਨਾਲ-ਨਾਲ ਜਿਹੜੀ ਹੈਗੀ ਸਾਡੀ ਚੈਕਿੰਗ ਦੀ ਮੁਹਿੰਮ ਵੀ ਚੱਲ ਰਹੀ ਹੈ ਤੇ ਜਿਹਦੇ ਵਿੱਚ ਵਹਿਕਲਾਂ ਦੀ ਚੈਕਿੰਗ ਇਲਾਕਿਆਂ ਦੀ ਚੈਕਿੰਗ ਜਿਹੜੇ ਸ਼ੱਕੀ ਵਿਅਕਤੀ ਨੇ ਕੋਈ ਕ੍ਰਿਮੀਨਲ ਪਚੋਕੜ ਵਾਲੇ ਵਿਅਕਤੀ ਨੇ ਉਹਨਾਂ ਦੀ ਚੈਕਿੰਗ ਸੋ ਹਰ ਪਾਸੇ ਪਾਸੇ ਜਿਹੜਾ ਹੈਗਾ ਅਸੀਂ ਏਰੀਆ ਨੂੰ ਡੋਮਿਨੇਟ ਕਰ ਰਹੇ ਹਾਂ ਐਚਐਮ ਕਾਰਸਪ ਦੇ ਨਾਲ-ਨਾਲ ਮੁਰਿੰਡਾ ਦੇ ਵਿੱਚ ਵੀ ਜਿਹੜਾ ਹੈਗਾ ਅਸੀਂ ਡੋਮਿਨੇਟ ਕਰ ਰਹੇ ਹਾਂ ਜੋ ਮੇਰੇ ਅੰਡਰ ਡੀਐਸਪੀ ਮੁਰਿੰਡਾ ਐ ਸਿਟੀ ਸਿਟੀ ਤੇ ਸਦਰ ਔਰ ਵੱਖ-ਵੱਖ ਸਮਿਆਂ ਤੇ ਜਿਹੜੇ ਹੈਗੇ ਨੇ ਨਾਕੇ ਵੀ ਲਾਏ ਜਾ ਰਹੇ ਨੇ ਤੋਂ ਇਹ ਅਸੀਂ 24 ਘੰਟੇ ਨੂੰ ਡਿਵਾਈਡ ਕੀਤਾ ਹੋਇਆ ਜਿਦੇ ਵਿੱਚ ਸਵੇਰੇ ਪੈਟਰੋਲਿੰਗ ਪਾਰਟੀਆਂ ਗਸ਼ਟਾਂ ਚੈਕਿੰਗ ਨਾਕੇ ਮਾਰਕੀਟਸ ਦੀ ਏਰੀਆ ਡੋਮਿਨੇਸ਼ਨ ਨਾਈਟ ਚੈਕਿੰਗ ਔਰ ਰਾਤ ਦੇ ਵਿਲੇ ਜਿਹੜੇ ਹੈਗੇ ਨੇ ਸੁਰੱਖਿਆ ਪ੍ਰਬੰਧ ਹਰ ਪੱਖੋਂ ਜਿਹੜੇ ਹੈਗੇ ਨੇ ਪੱਕਾ ਤੇ ਕਾਇਮ ਰੱਖੇ ਜਾ ਸਕਣ ਸੋ ਅਸੀਂ ਜਿਹੜੇ ਹੈਗੇ ਤਣਾਤਵ ਦੀ ਟੀਮ ਦੇ ਨਾਲ ਹਾਂ ਜੀ ਇਹ ਵੀ ਕਰਨ ਦੀ ਕੀ ਆ ਤੁਹਾ ਜਿਹੜਾ ਆ ਕੇ ਬੈਂਕਸਟਰ ਕਵਰਿਸ ਕਰਕੇ ਜਾਂ ਜੀ ਜੀ 26 ਜਨਵਰੀ ਦੇ ਜਿਹੜੇ ਹੈਗੇ ਨੇ ਪ੍ਰੋਗਰਾਮ ਉਹ ਵੀ ਨੇੜੇ ਆ ਰਹੇ ਨੇ ਔਰ ਜਿਹੜੇ ਇਲਾਕੇ ਦੇ ਵਿੱਚ ਜਿਸ ਤਰੀਕੇ ਨਾਲ ਇੱਥੇ ਆਪਾਂ ਚਮਕੌਰ ਸਾਹਿਬ ਦੇ ਵਿੱਚ ਹੈਗੇ ਨੇ अमन शांति ਬਣੀ ਰਹੇ ਕੋਈ ਅਨਸਥਾਵੀ ਘਟਨਾ ਨਾ ਵਾਪਰੇ ਔਰ ਕੋਈ ਵੀ ਜਿਹੜੇ ਹੈਗੇ ਨੇ ਕ੍ਰਿਮੀਨਲ ਅਨਸਰ ਨੇ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਡੈਟਰੈਂਸ ਬਣੀ ਰਹੇ ਉਹਨੂੰ ਜਿਵੇਂ ਕਿ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਜੋ ਕਾਫੀ ਵਿਵਾਦਾਂਤ ਹੈ ਜੀ ਚਾਈਨਾ ਡੋਰ ਨੂੰ ਲੈ ਕੇ ਵੀ ਜੀ ਅਸੀਂ ਜਿਹੜੀ ਹੈਗੀ ਸਾਡੇ ਲਗਾਤਾਰ ਚੈਕਿੰਗ ਚੱਲ ਰਹੀ ਹੈ ਔਰ ਉਹਦੇ ਤੇ ਅਸੀਂ ਸੀਕ੍ਰੇਟਿਵਲੀ ਵੀ ਡੋਮੀਨੇਟ ਕਰ ਰਹੇ ਆ ਕਿ ਆ ਕਿਥੋਂ ਰਹੀ ਹੈ ਔਰ ਦੁਕਾਨਾਂ ਦੀ ਮਾਰਕੀਟ ਦੀ ਜਿਹੜੀ ਹੈਗੀ ਉਹ ਵੀ ਅਸੀਂ ਜਿਹੜੀ ਚੈਕਿੰਗ ਕੀਤੀ ਹੋਈ ਹੈ ਔਰ ਉਹਦੇ ਲਈ ਵੀ ਅਸੀਂ ਅਪੀਲ ਤੁਹਾਡੇ ਰਾਹੀਂ ਇਹ ਹੀ ਕਰਾਂਗੇ ਕਿ ਆਪਾਂ ਚਾਈਨਾ ਡੋਰ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੀ ਵਰਤੋਂ ਤੇ ਉਹਨੂੰ ਨਾ ਖਰੀਦੀ ਔਰ ਇੱਕ ਬਾਇਕਾਟ ਕਰਦੇ ਹੁੰਨੇ ਆ ਸਾਰੇ ਆਪਾਂ ਪਲੈਜ ਲਏ ਆ ਵੀ ਆਪਾਂ ਇਹ ਕੰਮ ਕਰਨਾ ਹੀ ਨਹੀਂ ਤਾਂ ਜੋ ਜਿਹੜੇ ਪੰਛੀ ਹੋਗੇ ਕੋਈ ਟੂ-ਵੀਲਰ ਤੇ ਪਬਲਿਕ ਜਾ ਰਹੀ ਹੈ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਐਕਸੀਡੈਂਟ ਜਾਂ ਕੋਈ ਅਮਸੁਖਾਵੀ ਜਿਹੜੀ ਹੈਗੇ ਨੇ ਮੂਮੈਂਟਸ ਆਫ ਕੇਸ ਨਾ ਕਰ ਸਹਮਣਾ ਨਾ ਕਰਨਾ ਪਵੇ। ਇਹਨਾਂ ਡੋਰ ਤੋਂ ਪੜੀ ਜਾਂਦੀ ਕਿ ਮੋਂਟ ਕੀ ਕਰਦੇ ਜੀ ਉਹ ਤਾਂ ਵਾਪਸ ਆ ਜਾਂਦੇ ਨੇ ਫਿਰ ਐਸੀ ਕੋਈ ਗੱਲ ਨਹੀਂ ਜਿੱਥੇ ਜੇ ਪੜੀ ਜਾਂਦੀ ਐਸੀ ਤੇ ਫੜਨ ਲਈ ਚੈਕਿੰਗ ਕਰ ਰਹੇ ਹਾਂ ਔਰ ਜਿਹੜੇ ਹੈਗੇ ਨੇ ਸਾਡੇ ਸੀਕ੍ਰਟ ਟੀਮਾਂ ਵੀ ਲਈਆਂ ਹੋਈਆਂ ਨੇ ਤੇ ਜਿਹਦੇ ਚ ਅਸੀਂ ਇਹਨਾਂ ਦੇ ਪਰਚੇ ਵੀ ਦੇ ਰਹੇ ਹਾਂ ਟ੍ਰੈਕਿੰਗ ਦੇ باوجود ਵੀ ਕਾਫੀ ਦੇਖਣ ਨੂੰ ਮਿਲ ਰਹੀ ਹੈ। ਐਸੀ ਕੋਈ ਗੱਲ ਨਹੀਂ ਜੀ ਦੱਸ ਦਿਓ। ਹੁਣੇ ਦੇਖ ਲੈਨੇ। ਨਹੀਂ ਉੜਦੀਆਂ ਹੁਣ ਫੜ ਨਹੀਂ ਸਕਦੇ ਨਾ ਕਿੱਥੇ ਉੜ ਰਹੀ ਆ। ਜੋ ਦੇਖੋ ਜੀ ਜਿੰਨਾ ਅਸੀਂ ਏਰੀਆ ਡੋਮੀਨੇਟ ਕਰ ਸਕਦੇ ਹਾਂ ਜਿੱਥੇ ਜਿਹੜੇ ਸਾਡੇ ਕੋਲੇ ਸੋਰਸ ਆਏ ਨੇ ਸਪਲਾਈ ਆਈ ਆ ਉਹ ਅਸੀਂ ਚੈੱਕ ਕਰ ਚੁੱਕੇ ਆਂ ਔਰ ਜਿੱਥੇ ਜਿਹੜੀ ਬੰਦੀ ਕਾਰਵਾਈ ਅਸੀਂ ਕਾਰਵਾਈ ਕਰ ਰਹੇ ਹਾਂ। ਠੀਕ ਹੈ ਜੀ। ਜਿਹੜੇ ਬੱਚੇ ਘਰਦੇ ਨਹੀਂ ਜਿਹੜੇ ਆਉਂਦੇ ਨੇ ਪਤਾ ਨਹੀਂ ਉਹਦੇ ਮਾਪੇ ਵੀ ਇਸ ਚੀਜ਼ ਨੂੰ ਲੈ ਕੇ ਚਿੰਤਾ ਚੁੱਕੀ ਹੈ ਵੀ ਇਹ ਵੇਅਰ ਨਹੀਂ ਹੈ ਜੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਜੀ ਇਹਦੇ ਚ ਅਵੇਅਰਨੈਸ ਦੀ ਵੀ ਬਹੁਤ ਲੋੜ ਹੈ ਜੋ ਮਾਪੇ ਨੂੰ ਜਾਗਰੂਕਤਾ ਇਸ ਮਸਲੇ ਸੰਬੰਧੀ ਜਿਹੜੇ ਪਿੰਡਾਂ ਚ ਨੇ ਰਿਮੋਟਲੀ ਜਿੱਥੇ ਕਈ ਵਾਰੀ ਨਹੀਂ ਵੀ ਪਹੁੰਚਿਆ ਜਾਂਦਾ ਤੇ ਜਿੱਥੇ ਤੁਹਾਨੂੰ ਲੱਗਦਾ ਵੀ ਇਹ ਪ੍ਰੈਵਲੈਂਟ ਹੈ ਤਾਂ ਮਾਪੇ ਨੂੰ ਖੁਦ ਹੀ ਆਪਣੇ ਬੱਚੇ ਨੂੰ ਰੋਕਣਾ ਚਾਹੀਦਾ ਹੈ ਉਹ ਸਾਰਿਆਂ ਨੂੰ ਬਦੇ ਵੀ ਜੇ ਕੋਈ ਸਾਈਕਲ ਤੇ ਆ ਰਿਹਾ ਕੋਈ ਟੂ-ਵੀਲਰ ਤੇ ਆ ਰਿਹਾ ਕੋਈ ਬਰਡਸ ਨੇ ਹਰ ਤਰੀਕੇ ਦੀ ਜਿਹੜੀ ਇਹਦੇ ਚ ਉਹਨਾਂ ਨੂੰ ਅੰਚਖਮੀਆਂ ਘ ਔਰ ਇਹਦੇ ਨਾਲ ਬੱਚੇ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਨੇ ਨੇੜੇ ਬਿਜਲੀ ਦੇ ਤਾਰਾਂ ਨੇ ਤੇ ਅਵੇਰਨੈਸ ਜਿਹੜੀ ਹੈਗੀ ਹੈ ਜਾਗਰੂਕਤਾ ਨੂੰ ਬਹੁਤ ਜ਼ਰੂਰੀ ਹੈ ਔਰ ਕੁਝ ਜਿਹੜੀਆਂ ਐਨ ਜੀਓਸ ਕੰਮ ਵੀ ਰਹੀਆਂ ਨੇ ਪੁਲਿਸ ਤੇ ਜਿੱਥੇ ਅਨਲਫਲ ਜਿਹੜੀਆਂ ਹੈਗੀਆਂ ਐਕਟੀਵਿਟੀਜ਼ ਦੇ ਖਿਲਾਫ ਅਸੀਂ ਤਾਂ ਖੜੇ ਜੋ ਇਹਦੇ ਸਬੰਧੀ ਬੰਦੀ ਕਾਨੂੰਨੀ ਕਾਰਵਾਈ ਹੈ ਜਿੱਥੇ ਰਿਕਵਰੀ ਹੁੰਦੀ ਹੈ ਉਹ ਵੀ ਕਰ ਰਹੇ ਆ ਪਰ ਜਿੱਥੇ ਛੋਟੇ ਬੱਚਿਆਂ ਦਾ ਕੰਸਰਨ ਆ ਜਾਂਦਾ ਉਥੇ ਮਾਪੇ ਨੂੰ ਵੀ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ